ਸਾਰ ਭਾਰੰ ਪਰੇ ਧਾਰ ਧਾਰੰ ਬੱਜੀ, ਕਰੋਹ ਕੈ ਲੋਹ ਕੀ ਛਿੱਟ ਛੁੱਟੈ, ਰੁੰਡ ਧੁਕ ਧੁਕ ਪਰੈ ਘਾਏ ਭਕ ਭਕ ਕਰੈ, ਬਿਥਰੀ ਜੁੱਥ ਸੋ ਲੁੱਥ ਲੁੱਟੈ, ਪੱਤਰ ਜੁਗਣ ਭਰੈ ਸਦ ਦੇਵੀ ਕਰੈ, ਨਦ ਭੈਰੋਂ ਰਰੈ ਗੀਤ ਗਾਵੈ, ਭੂਤ ਅਪ੍ਰੇਤ ਬੈਤਾਲ ਬੀਰੰ ਬੀਰੰ ਬਲੀ, ਮਾਸ ਆਹਾਰ ਤਾਰੀ ਬਜਾਵੈ, ਜਛ ਗੰਧਰਬ ਔ ਸਰਬ ਵਿਦਿਆ ਧਰੰ, ਮਦ ਆਕਾਸ ਭਇਓ ਸਦ ਦੇਵੰ, ਲੁੱਥ ਬਿਥੁਥਰੀ ਹੂ ਹੂ ਕੂਹੰ ਭਰੀ।
ਬਲੀ ਹੂੰ ਹਾਂਜੀ, ਕੀ ਹੈ? ਹਾਂ, ਕੀ ਬੋਲਦੇ ਬਾਬਾ ਜੀ? ਕਿਹੜੀ? ਹਾਂ, ਵਿਦਿਆ ਧਰਮ ਟਿੱਪੀ ਹੈ।
ਟਿੱਪੀ ਹੈ ਜੀ ਉੱਤੇ।
ਚਲੋ।
ਲੁੱਥ ਬਿਥੁਥਰੀ ਹੂ ਹੂ ਕੂਹੰ ਭਰੀ ਮੱਚੀਆਂ,
ਹਾਂ, ਲੁੱਥ ਬਥੁੱਥਰੀ ਇੱਥੇ ਵਿਸਰਾਮ।
ਲੁੱਥ ਬਿਥੁਥਰੀ ਕੂਹੰ ਭਰੀ ਮੱਛੀਆਂ ਜੁਧ
ਹਾਂ, ਹੂ ਹੂ ਕੂਹੰ ਭਰੀ ਮੱਚੀਆਂ ਜੁਧ ਅਨੂਪ ਅਤੇਵੰ।
ਹੂ ਹੂ ਕੂਹੰ ਭਰੀ ਮੱਛੀਆਂ ਜੁਧ ਅਨੂਪ ਅਤੇਵੰ। ਸੰਗੀਤ ਛਪੈ ਛੰਦ। ਕਾਗੜ ਦੀ ਕੁੱਪਿਓ ਕੱਪ ਕਟਕ ਬਾਗੜ ਦੀ
ਹਾਂ, ਕੱਪ ਕੱਟ ਕੇ ਤੇ ਵਿਸਰਾਮ। ਕਾਗੜ ਦੀ ਕੁਪਿਓ ਕੱਪ ਕੱਟ।
ਕਾਗੜ ਦੀ ਕੁੱਪਿਓ ਕੱਪ ਕਟਕ ਬਾਗੜ ਦੀ ਬਾਜਨ ਰਣ ਬੱਜਿ ਤਾਗੜ ਦੀ ਤੇਗ ਚੱਲ ਹਲੀ।
ਆ ਆ ਟਿੱਪੀਆਂ ਟਿੱਪੀਆਂ ਹੈਗੀਆਂ, ਇਹ ਜਈਆਂ ਤੇ ਟਿੱਪੀਆਂ ਲਾਈਆਂ ਬਈ।
ਨਹੀਂ ਹੈ ਨਹੀਂ ਜੀ। ਜਈਏ ਤੇ ਬੱਜੀਆਂ
ਬੱਜੀਆਂ
ਗੱਜੀਆਂ। ਕਾਗੜ ਦੀ ਕੁੱਪਿਓ ਕੱਪ ਕਟਕ ਬਾਗੜ ਦੀ ਬਾਜਨ ਰਣ ਬੱਜੀਆਂ ਬੱਜੀਆਂ।
ਬੱਜੀਆਂ। ਹਾਂ, ਜੱਜੇ ਨੂੰ ਬਿਹਾਰੀਆਂ ਭਾਈ।
ਸਿਆਰ ਇੱਥੇ ਸਿਹਾਰੀਆਂ ਲੱਗਣੀਆਂ।
ਤਾਗੜ ਦੀ ਤੇਗ ਚੱਲ ਹਲੀ।
ਤਾਗੜ ਦੀ ਤੇਗ ਝਲ ਹਲੀ ਗਾਗੜ ਦੀ ਜੋਧਾ ਗਲ ਗੱਜੀਆਂ ਸਾਗੜ ਦੀ ਸੂਰ ਸੰਮੋਹੇ ਨਾਗੜ ਦੀ ਨਾਰਦ ਮੁਨ ਨੱਚਿਓ ਬਾਗੜ ਦੀ ਵੀਰ ਬੈਤਾਲ ਆਗੜ ਦੀ ਆਰੁਣ ਰਣ ਰੰਗੇ ਰਣ ਆਰੁਣ ਰੰਗ ਰਚਿਓ ਸੰਸਾਗੜ ਦੀ ਸੁਭਟ ਨੱਚੇ ਸਮਰ ਫਾਗੜ ਦੀ ਫੁੰਕ ਫਣੀਅਰ ਕਰੈ ਫਣੀਅਰ ਕਰੈ।
ਹਾਂ ਰੰਗ ਰਚ ਹਾਂ ਸਮਰ ਕਰੈ। ਹਾਂ
ਸੰਸਾਗੜ ਦੀ ਸੁਭਟ ਨੱਚੇ ਸਮਰ ਫਾਗੜ ਦੀ ਫੁੰਕ ਫਣੀਅਰ ਕਰੈ ਸੰਸਾਗੜ ਦੀ ਸਮਟੈ ਸੰਕੜੈ ਸੁੰਕੜੈ
ਹਾਂ ਹਾਂ
ਸੰਸਾਗੜ ਦੀ ਸਮਟੈ ਸੁੰਕੜੈ ਫਣਪਤ ਫਣ ਫਿਰ ਫਿਰ ਧਰੈ ਫਾਗੜ ਦੀ ਫੁੰਕ ਫਿੰਕਰੀ ਰਾਗੜ ਦੀ ਰਣ ਗਿੱਧ ਰੜਕੈ ਲਾਗੜ ਦੀ ਲੁੱਥ ਬਿਥੁਰੀ ਭਾਗੜ ਦੀ ਭੱਟ ਘਾਟ ਭਬਕੈ।
ਫਣ ਪਤ ਫਿਰ ਫਿਰ ਹਾਂ ਘਾਏ ਪਾਠ ਹੈ ਇਹ।
ਘਾਏ।
ਹਾਂ, ਟੈਂਕਾ ਤਾਂ ਇੱਥੇ ਈੜੀ ਬਣਾ ਲਓ ਇਹਦੀ।
ਭਟ ਘਾਏ ਭਬੱਕੈ, ਬਾਗੜ ਦੀ ਭਟ ਘਾਏ ਭਬੱਕੈ, ਬਾਗੜ ਦੀ ਬਰਖਤ
ਬਰਖਤ ਬਾਣ
ਬਰਖਤ ਬਾਗੜ ਦੀ ਬਰਖਤ ਬਾਣ, ਝਾਗੜ ਦੀ ਝੱਲ ਮਲਤ ਕਿਰਪਾਨ, ਗਾਗੜ ਦੀ ਗੱਜ ਸੰਜਰੈ, ਕਾਗੜ ਦੀ ਕੱਛੇ ਕਿਕਾਣ ਕਿੰਕਾਣ ਕਾਗੜ ਦੀ ਕੱਛੇ ਕਿੰਕਾਣ, ਬੰਬਾਗੜ ਦੀ ਬਹਿਤ ਬੀਰਨ ਸਿਰਨ, ਤਾਗੜ ਦੀ ਤਮਕ ਤੇਗੰ ਕੜੀਆਂ ਕੜੀ
ਕਿੰਕਾਣ ਤੇਗੰ ਕੜੀ
ਤੇਗੰ ਕੜੀ ਤਾਗੜ ਦੀ ਤਮਕ ਤੇਗੰ ਕੜੀ ਚੰਗ ਝਾਗੜ ਦੀ ਝੜਕਦਾ ਝੜ
ਕੱਕਾ ਡਾੜੇ ਝੜਕ ਝੜਕਦਾ ਝੜ ਸਮ
ਝੜ ਸਮੈ
ਹਾਂ ਝੜ ਸਮੈ ਸਮੈ ਅੱਡਾ।
ਚੰਗ ਝਾਗੜ ਦੀ ਝੜਕਦਾ ਝੜਕ ਝੜ ਸਮੈ, ਝਲਮਲ ਝੁੱਕ ਬਿਜਲ ਝੜੀ।
ਹਾਂਜੀ ਕਿੱਥੇ ਜੀ? ਚੰਗ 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 ਝਾਗੜ ਦੀ ਝੜਕ
ਚੰਗ ਝਾਗੜ
ਝੜਕ
ਨਹੀਂ, ਜਿੱਥੇ ਝਾਗੜ ਦੀ ਹੈ ਗੱਗੇ ਜਗ੍ਹਾ ਰਾਰਾ
ਉਹ ਲਾਉਣ ਵਾਲੀ ਆ ਉਹ ਲੱਤ ਜੀ
ਲਾਓ ਨਾ।
ਚੰਗ ਝਾਗੜ ਦੀ ਝੜਕਦਾ ਝੜ ਸਮੈ, ਝਲਮਲ ਝੁੱਕ ਬਿਜਲ ਝੜੀ, ਨਾਗੜ ਦੀ ਨਰਾਂਤਕ ਗਿਰਤ, ਦਾਗੜ ਦੀ ਦੇਵਾਂਤਕ ਧਾਇਓ, ਜਾਗੜ ਦੀ ਜੁੱਧ ਕਰ ਤੁਮਲ, ਸਾਗੜ ਦੀ ਸੁਰਲੋਕ ਸਿਧਾਇਓ, ਦਾਗੜ ਦੀ ਦੇਵ ਰਹਿ ਸੰਤ, ਆਗੜ ਦੀ ਆਸੁਰਣ
ਅਸਰਣ ਰਣ ਸੰਗ
ਅਸਰਣ ਰਣ ਸੋਗੰ, ਸਾਗੜ ਦੀ ਸਿੱਧ ਸਰ ਸੰਤ, ਨਾਗੜ ਦੀ ਨਾਚਤ ਤਜ ਜੋਗੰ, ਖੰਖਾਗੜ ਦੀ ਖਿਆਹ ਭਏ ਪ੍ਰਾਪਤ ਖਲ।
ਹਾਂਜੀ।
ਖੰਖਾਗੜ ਦੀ ਖਿਆਹ ਭਏ ਪ੍ਰਾਪਤ ਖਲ, ਪਾਗੜ ਦੀ ਪੁਹਪ ਡਾਰਤ ਅਮਰ।
ਖਿਆ ਨਹੀਂ ਜੱਜੇ ਨੂੰ ਕੰਨਾ।
ਹਾਂਜੀ ਇੱਥੇ ਕੰਨਾ ਜੀ।
ਹੈਂ ਅੱਛਾ।
ਹਾਂਜੀ।
ਖੈ ਭਏ ਖੈ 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 ਪਾਠ ਹੈ।
ਖੈ ਹਾਹਾ ਵੀ ਹੈਗਾ ਨਾਲ, ਯਈਏ ਨੂੰ ਕੰਨਾ, ਯਈਏ ਨੂੰ ਕੰਨਾ ਹਾਹਾ ਹੈਗਾ ਜੀ, ਖਿਆ ਹੈ ਕੰਨਾ ਹੈ ਨਹੀਂ,
ਹਾਂ ਖੈ ਹਾਂ ਹਾਹਾ ਵੀ ਹੈ, ਹਾਹਾ ਨਹੀਂ ਹੈ, ਖਿਆ ਹੈ ਖਿਆ ਖੰਖਾਗੜ ਦੀ ਖਿਆ ਭਏ ਪ੍ਰਾਪਤ ਖਲ।
ਯਈਏ ਦਾ ਕੰਨਾ ਕੱਟਣਾ। ਖੰਖਾਗੜ ਦੀ ਖਿਆ ਭਏ ਪ੍ਰਾਪਤ ਖਲ, ਪਾਗੜ ਦੀ ਪੁਹਪ ਡਾਰਤ ਅਮਰ, ਜੰਗ ਜਾਗੜ ਦੀ ਸਕਲ ਜੈ ਜੈ ਜਪੈ ਜੰਪੈ।
ਜੰਪੈ ਹਾਂ ਨਾ ਨਾ ਠੀਕ ਹੈ, ਜਪੈ। ਜੰਗ ਜਾਗੜ ਦੀ ਸਕਲ ਜੈ ਜੈ ਜਪੈ।
ਜੰਗ ਜਾਗੜ ਦੀ ਸਕਲ ਜੈ ਜੈ ਜਪੈ, ਸਾਗੜ ਦੀ ਸੁਰਪੁਰ ਹੈ ਨਾਰ ਨਰ, ਰਾਗੜ ਦੀ ਰਾਵਣ ਹੈ ਸੁਣਿਓ ਸੁਨਿਓ। ਸਾਗੜ ਦੀ ਦੋ ਸੋਤਰਣ ਜੁਝੇ। ਬਾਗੜ ਦੀ ਵੀਰ ਬਹੁ ਗਿਰੇ। ਆਗੜ ਦੀ ਆਹ ਵਹਿ ਅਰੁਜੇ ਆਹ ਵਹਿ ਆਹ ਵਹਿ ਅਰੁਜੇ।
ਹਾਂ, ਠੀਕ।
ਲਾਗੜ ਦੀ ਲੁੱਥ ਬਿਥੁਰੀ। ਚਾਗੜ ਦੀ ਚਾਵੰਡ ਚਿੰਕਾਰੰ। ਨਾਗੜ ਦੀ ਨਦ ਭਏ ਗੱਦ। ਕਾਗੜ ਦੀ ਕਾਲੀ ਕਿਲਕਾਰੰ। ਪੰਭਾਗੜ ਦੀ ਭਯੰਕਰ ਜੁਧ ਭਇਓ। ਜਾਗੜ ਦੀ ਜੂਹ ਜੁਗਣ ਜੁਰੀ। ਕੰਕਾਗੜ ਦੀ ਕਿਲਕਤ ਕੋਹਰ ਕਰ। ਪਾਗੜ ਦੀ ਪੱਤਰ ਸ਼ਰੋਣਤ ਭਰੀ। ਇਤ ਦਿਵਾਂਤਕ ਨਰਾਂਤਕ ਬਧਹਿ ਧਿਆਏ ਸਮਾਪਤ ਮਸਤ।